ਕੋਈ ਦਿਲ ਦੇਖੇ ਯਾਰਾਂ ਦੇ ਤਾਂ ਦਰਿਆਵਾਂ ਵਰਗੇ ਨੇ। ਜੀ ਹਾਂ, ਇਹ ਕਹਾਵਤ ਇਸ ਬਲਵਿੰਦਰ ਸਿੰਘ ਗੋਸੀ ਨਾਂ ਦੇ ਬੰਦੇ ਤੇ ਬਿਲਕੁਲ ਸਹੀ ਢੁੱਕਦੀ ਹੋਈ ਨਜ਼ਰ ਆ ਰਹੀ ਹੈ। ਹਰਿਆਣਾ ਦੀ ਖੱਟੜ ਸਰਕਾਰ ਟੁੱਟਦੇ ਹੀ ਇਹ ਬੰਦਾ ਪੰਜਾਬ ਦੇ ਕਿਸਾਨਾਂ ਤੇ ਦਿਆਲ ਹੋ ਗਿਆ ਤੇ ਫਿਰ ਖਨੌਰੀ ਬਾਰਡਰ ਉੱਤੇ ਡਟੇ ਹੋਏ ਕਿਸਾਨਾਂ ਨੂੰ ਲੱਖਾਂ ਰੁਪਏ ਦੀ ਲਿਸ਼ਕਦੀ ਹੋਈ ਗੱਡੀ ਕਿਸਾਨਾਂ ਦੇ ਹਵਾਲੇ ਕਰ ਦਿੱਤੀ। ਇੰਨਾ ਹੀ ਨਹੀਂ, ਇਸ ਦੇ ਨਾਲ ਹੀ ਕਰੋੜਾਂ ਰੁਪਏ ਦਾ ਪੈਟਰੋਲ ਪੰਪ ਵੀ ਕਿਸਾਨਾਂ ਦੇ ਹਵਾਲੇ ਕਰ ਦਿੱਤਾ। ਕਿਹਾ, ਟਰੈਕਟਰਾਂ ਦੀਆਂ ਟੈਂਕੀਆਂ ਫੁੱਲ ਕਰਵਾ ਲਓ, ਜਿਸ ਤੋਂ ਬਾਅਦ ਕਿਸਾਨਾਂ ਦੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਰਿਹਾ।
ਬਾਪੂ ਜੀ, ਆਰਾਮ ਨਾਲ ਜਾਣਾ, ਆਰਾਮ ਨਾਲ ਨਾਲ ਸਾਰਿਆਂ ਨੇ, ਕੋਈ ਕਾਹਲੀ ਨਹੀਂ ਕਰਨੀ ਕਿਸੇ ਨੇ।
ਠੀਕ ਹੈ ਜੀ,
ਆਪਣੀ ਗੱਡੀ ਆ, ਆਪਦਾ ਪੰਪ ਆ, ਤੇਲ ਪਵਾ ਕੇ ਲੈ ਜਾਇਆ ਕਰੋ। ਜਿੰਨੇ ਬੰਦੇ ਬੱਸ ਸਟੈਂਡ ਤੇ ਛੱਡ ਕੇ ਆਣੇ ਨੇ, ਕਿਸੇ ਨੇ ਫਰੀਦਕੋਟ ਜਾਣਾ ਹੋਵੇ, ਕਿਸੇ ਨੂੰ ਐਮਰਜੈਂਸੀ ਹੋਵੇ, ਆਰਾਮ ਨਾਲ ਜਾ ਸਕਦੇ ਹੋ।
ਠੀਕ ਹੈ ਜੀ, ਠੀਕ ਹੈ ਜੀ।
ਧੰਨਵਾਦ। ਸਤਿ ਸ੍ਰੀ ਅਕਾਲ ਜੀ ਬਜ਼ੁਰਗੋ, ਜਾਇਆ ਜੀ ਖਨੌਰੀ, ਕੋਈ ਦਿੱਕਤ ਤਾਂ ਨਹੀਂ ਹੋਈ ਰਸਤੇ?
ਨਹੀਂ ਜੀ, ਨਹੀਂ, ਖਨੌਰੀ ਨਾ ਨਾ ਕੋਈ ਨਹੀਂ ਬੁਲਾਇਆ।
ਕਿਸੇ ਪੁਲਿਸ ਪਾਲਸ ਵਾਲਿਆਂ ਨੇ ਤੰਗ ਕੀਤਾ ਹੋਵੇ, ਕੋਈ ਹੋਰ ਕਿਸੇ ਚੀਜ਼ ਦੀ ਲੋੜ ਹੋਵੇ?
ਕਿਸੇ ਤੰਗ ਬਸ ਬਸ, ਧੰਨਵਾਦ
ਧੰਨਵਾਦ ਜੀ, ਧੰਨਵਾਦ ਤੁਹਾਡਾ ਬਹੁਤ ਬਹੁਤ।
ਓਕੇ, ਹੋਰ ਕਿਸੇ ਸੇਵਾ ਦੀ ਲੋੜ ਹੋਵੇ ਦੱਸਿਓ ਜੀ।
ਧੰਨਵਾਦ ਜੀ, ਧੰਨਵਾਦ।
ਬਸ ਜੀ, ਬਹੁਤ ਬਹੁਤ ਇੰਨੀ ਮਿਹਰਬਾਨੀ, ਮਾਲਕ ਦੀ ਕਿਰਪਾ ਹੈ।
ਭਲਾ
ਇੰਨਾ ਮੋਹ ਪਿਆਰੀ ਬਹੁਤ ਭਰਾਵਾਂ ਦਾ ਸਹਿਯੋਗ ਮਿਲੀ ਜਾਂਦਾ ਜੀ।
ਬਸ ਉਹਦੀ ਇੰਨਾ ਹੀ ਬੜੀ ਬੜੀ ਕਿਰਪਾ ਹੈ ਮਹਾਰਾਜ ਤੁਹਾਨੂੰ ਬਲਵਿੰਦਰ ਸਿੰਘ
ਧੰਨਵਾਦ ਵਿੰਦਰ ਸਿੰਘ ਤੁਹਾਡਾ, ਸੱਚੇ ਪਾਤਸ਼ਾਹ ਚਲੋ
ਕਿ ਜੀ ਅਸੀਂ ਵੀ ਤੁਹਾਡੇ ਬੱਚੇ ਹਾਂ ਜੀ, ਕਿਸਾਨਾਂ ਦੇ
ਚੜ੍ਹਦੀ ਕਲਾ।
ਇੰਨਾ ਬਹੁਤ ਬਖਸ਼ਿਆ।
ਪੁੱਤ ਹਾਂ।
ਹਾਂਜੀ, ਚੜ੍ਹਦੀ ਕਲਾ।
ਬਾਪੂ ਜੀ, ਪੰਪ ਤੁਹਾਡਾ, ਦਿੱਲੀ ਤੱਕ ਜਾਣਾ, ਤੇਲ ਕੇ ਬਰਬਰ ਕਰ ਲੈ ਕਰੋ ਇੱਥੇ।
ਠੀਕ ਹੈ ਜੀ,
ਹੋ ਜੀ ਆਪੇ
ਆਪ ਪਾਏ ਕਰੋ, ਆਪ ਪੂਰੇ ਗੱਲਾਂ ਮਾ ਪੈਸੇ ਪਾਣੇ ਹੋ ਪਾ ਦੇ ਕਰੋ, ਨਹੀਂ ਨਾ ਪਾਏ ਕਰੋ।
ਗੱਲ ਕਰੋ।
ਲਓ ਬਾਪੂ ਜੀ, ਇਹ ਚਾਬੀਆਂ ਤੁਹਾਡੀਆਂ ਨੇ, ਮੋਟਰਾਂ ਦੀ ਵੀ ਤੁਹਾਡੇ ਕੋਲ ਨੇ।
ਠੀਕ ਹੈ ਜੀ,
ਆ ਸਕਾਰਪੀਓ ਗੱਡੀ ਆ, ਜਦੋਂ ਜਿੱਥੇ ਵੀ ਆਣਾ ਜਾਣਾ ਹੋਵੇ, ਦਸ ਵੀਹ ਕਿਸਾਨ ਆਉਂਦੇ ਨੇ, ਕੋਈ ਫਰੀਦਕੋਟ ਤੋਂ, ਕੋਈ ਮੁਕਤਸਰ ਤੋਂ, ਕੋਈ ਸਿੱਧੂਪੁਰ ਸਾਹਿਬ ਵਾਲੇ, ਕੋਈ ਡੱਲੇਵਾਲ ਸਾਹਿਬ ਵਾਲੇ, ਕੋਈ ਛੱਡ ਕੇ ਆਣੇ ਨੇ, ਲੈ ਕੇ ਆਣੇ ਨੇ ਬੱਸ ਸਟੈਂਡ ਤੋਂ। ਇਹ ਤੁਹਾਡੇ ਗੱਡੀ ਹੈ, ਤੁਹਾਡੀ ਚਾਬੀ ਹੈ, ਮੈਂ ਤੁਹਾਡਾ ਪੁੱਤ ਹਾਂ, ਕਿਸਾਨਾਂ ਦਾ ਪੁੱਤ ਹਾਂ।
ਠੀਕ ਹੈ ਜੀ, ਧੰਨਵਾਦ ਜੀ ਵਿੰਦਰ ਸਿੰਘ ਜੀ। ਇਹ ਇਹਦਾ ਪੰਪ ਹੈ ਜੀ, ਇਹਦੀ ਗੱਡੀ ਹੈ, ਇਹਨੇ ਸਾਨੂੰ ਆਉਣ ਜਾਣ ਨੂੰ ਸਮਰੱਥ ਕਰੀ ਹੈ। ਖਨੌਰੀ ਜਾਣਾ, ਪੱਤਰੀ ਜਾਣਾ, ਗੱਡੀ ਫਰੀ ਹੈ ਜਾਣ ਆਉਣ ਨੂੰ।
ਆਪ ਤੇਲ ਪਾ ਲਿਆ ਕਰੋ, ਹਿਸਾਬ ਕਿਤਾਬ ਦੇਣਾ ਉਹ ਦੇ ਦੇ ਕਰੋ, ਨਹੀਂ ਕੋਈ ਲੋੜ ਨਹੀਂ ਤੁਹਾਡਾ ਜੀ।
ਸਾਡੇ ਕਿਸਾਨਾਂ ਨੇ ਆਉਣਾ ਜਾਣਾ ਹੋਵੇ, ਅਸੀਂ ਇਹਦਾ ਬਹੁਤ ਧੰਨਵਾਦ ਕਰਦੇ ਹਾਂ ਵਿੰਦਰ ਬਾਈ ਦਾ, ਜਿਹੜਾ ਕਿਸਾਨਾਂ ਦੀ ਮਦਦ ਕਰਦਾ ਜੀ।
ਦੱਸ ਦਈਏ ਕਿ ਖਨੌਰੀ ਬਾਰਡਰ ਉੱਤੇ ਕਿਸਾਨਾਂ ਨੂੰ ਆਉਣ ਜਾਣ 'ਚ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਸੀ, ਜਿਸ ਦੇ ਚੱਲਦੇ ਇਸ ਬੰਦੇ ਨੇ ਕਿਸਾਨਾਂ ਨੂੰ ਆਪਣੀ ਗੱਡੀ ਵਰਤਣ ਲਈ ਅਤੇ ਤੇਲ ਪਾਉਣ ਲਈ ਪੈਟਰੋਲ ਪੰਪ ਕਿਸਾਨਾਂ ਦੇ ਹਵਾਲੇ ਕਰ ਦਿੱਤਾ। ਇਸ ਦੇ ਨਾਲ ਹੀ ਬਾਥਰੂਮ ਅਤੇ ਆਰ ਓ ਦੇ ਪਾਣੀ ਦਾ ਵੀ ਇੰਤਜ਼ਾਮ ਕੀਤਾ ਗਿਆ। ਸੋ ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਆਪਣੀ ਰਾਏ ਕਮੈਂਟ ਬਾਕਸ ਵਿੱਚ ਜ਼ਰੂਰ ਸਾਂਝੀ ਕਰਿਓ। Haqeeqat TV Punjabi ਲਈ ਖਨੌਰੀ ਤੋਂ ਅਨਿਲ ਜੈਨ ਦੀ ਰਿਪੋਰਟ।